ਸਤਿ ਸ਼੍ਰੀ ਅਕਾਲ ਜੀ। malout ਦੇ ਵਿੱਚ ਫਾਜ਼ਿਲਕਾ ਰੋਡ ਤੇ ਇਹ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਹੈ, ਜਿਸ ਨੂੰ ਕਿ ਅ, ਕੁਝ ਸਮਾਂ ਪਹਿਲਾਂ ਅੱਗ ਲੱਗ ਗਈ ਤੇ ਅੱਗ ਕਿਸ ਵਜ੍ਹਾ ਕਰਕੇ ਲੱਗੀ ਹੈ, ਇਹਦੇ ਕਾਰਨਾਂ ਦਾ ਹਲੇ ਤੱਕ ਸਪਸ਼ਟ ਨਹੀਂ ਹੋਇਆ ਹੈ। ਸਾਡੇ ਨਾਲ ਇਸ ਵੇਲੇ ਦੁਕਾਨ ਮਾਲਕ ਨੇ, ਜਿਨ੍ਹਾਂ ਦੀ ਇਹ ਦੁਕਾਨ ਹੈ। ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੁਝ ਘਟਨਾ ਵਾਪਰੀ ਹੈ, ਅਸੀਂ ਉਸ ਦੀ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅ, ਇੱਕ ਪਾਸੇ ਜਿਹੜੀ ਦੁਕਾਨ ਦੀ ਅ, ਜਿਹੜੀਆਂ ਤਸਵੀਰਾਂ ਨੇ ਉਹ ਵੀ ਵਿਖਾ ਦਿੱਤੀਆਂ ਜਾਣ, ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਸਮਾਨ, ਅ, ਅਸੀਂ ਪਹਿਲਾਂ ਵੀ ਜਦੋਂ ਇੱਥੋਂ ਲੰਘਦੇ ਹਾਂ ਤਾਂ ਅਸੀਂ ਵੇਖਦੇ ਹਾਂ ਕਿ ਕਾਫੀ ਜ਼ਿਆਦਾ ਸਮਾਨ ਜਿਹੜਾ ਇਸ ਦੁਕਾਨ ਦੇ ਵਿੱਚ ਸੀ। ਨਾਲ ਦੀ ਦੁਕਾਨ ਨੂੰ ਵੀ ਜਿਹੜੀ ਆ ਉਹ ਹਾਦਸਾਗ੍ਰਸਤ ਹੋਈ ਆ, ਤਾਂ ਨਾਲ ਦੀ ਜਿਹੜੀ ਦੁਕਾਨ ਆ ਉਹਦੇ ਵਿੱਚ ਵੀ ਜਿਹੜਾ ਇੱਕ ਵਾਰ ਜਿਹੜੀਆਂ ਤਸਵੀਰਾਂ ਨੇ ਉਹ ਵਿਖਾ ਦਿੱਤੀਆਂ ਜਾਣ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਹੈ। ਦੁਕਾਨ ਦੇ ਬਾਹਰ ਦੇ ਜਿਹੜੇ ਸ਼ਟਰ ਨੇ ਦੋਵੇਂ ਦੁਕਾਨਾਂ ਦੇ, ਉਹ ਟੁੱਟੇ ਹੋਏ ਆ। ਤੇ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਅੱਗੇ ਜ਼ਿਆਦਾ ਉਹ ਨਾ ਜਾਣ, ਕਿਉਂਕਿ ਜਿਸ ਤਰ੍ਹਾਂ ਨਾਲ ਅ, ਵੇਖਿਆ ਜਾਂਦਾ ਪਿਆ ਕਿ ਇਹ ਕੱਚੀ ਛੱਤ ਆ ਤੇ ਕੱਚੀ ਛੱਤ ਦੇ ਵਿੱਚ ਜਿਸ ਤਰ੍ਹਾਂ ਨਾਲ ਅੱਗ ਲੱਗੀ ਦੇਖਦੇ ਪਏ ਤਾਂ ਪੂਰੀ ਛੱਤ ਵੀ ਟੁੱਟੀ ਹੋਈ ਆ ਤੇ ਕਿਸੇ ਵੀ ਵੇਲੇ ਕੋਈ ਵੀ ਘਟਨਾ ਜਿਹੜੀ ਵਾਪਰ ਸਕਦੀ ਹੈ, ਉੱਪਰੋਂ ਜਿਹੜਾ ਸਮਾਨ ਡਿੱਗ ਸਕਦਾ, ਕੋਈ ਇੱਟ ਵੱਟਾ ਜਿਹੜਾ ਡਿੱਗ ਸਕਦਾ। ਸੋ ਭਾਈ ਸਾਹਿਬ, ਅ, ਅ, ਕੀ ਕਾਰਨ ਹੈ ਜੀ ਜਿਹੜਾ ਦੁਕਾਨ ਤੁਹਾਡੀ ਸੜੀ ਹੈ? ਕਦੋਂ ਕੁ ਦੀ ਗੱਲ ਹੈ ਜੀ?
ਅੱਜ ਰਾਤੀ ਹੋਈ ਹੈ ਜੀ।
ਤੁਹਾਡਾ ਨਾਮ ਕੀ ਹੈ ਜੀ?
ਰਜਿੰਦਰ ਕੁਮਾਰ।
ਕਦੋਂ ਕੁ ਦੀ ਗੱਲ ਆ, ਕਿਵੇਂ ਸੜੀ ਸੀ?
ਪਤਾ ਹੀ ਨਹੀਂ ਲੱਗਿਆ ਜੀ ਕੋਈ, ਸਵੇਰੇ ਪਤਾ ਲੱਗਿਆ ਚਾਰ ਵਜੇ, ਜਦੋਂ ਸ਼ਟਰ ਚੱਕਿਆ ਉਦੋਂ ਅੱਗ ਫੁੱਲ ਸੀਗੀ।
ਉਦੋਂ ਫੁੱਲ ਅੱਗ ਸੀ?
ਫੁੱਲ ਅੱਗ ਸੀਗੀ।
ਇਹ ਸ਼ਟਰ ਚੱਕਿਆ, ਤਾਲਾ ਖੋਲ ਕੇ ਚੱਕਿਆ?
ਹਾਂ, ਇੱਧਰਲਾ ਚੱਕਿਆ ਜੀ, ਪਰਲਾ ਤੋੜਤਾ, ਆਹ ਵੀ ਤੋੜਿਆ।
ਨਹੀਂ, ਮਤਲਬ ਤੁਸੀਂ ਆਏ ਸਵੇਰੇ ਕਿੰਨੇ ਵਜੇ ਆਏ, ਕਿਵੇਂ ਪਤਾ ਲੱਗਿਆ ਅੱਗ ਲੱਗੀ ਆ?
ਚਾਰ ਚਾਰ ਸਾਢੇ ਚਾਰ ਵਜੇ ਆਇਆ ਮੈਂ।
ਕਿਵੇਂ ਪਤਾ ਲੱਗਿਆ ਜੀ ਅੱਗ ਲੱਗੀ?
ਕੋਈ ਗਿਆ ਮੈਨੂੰ ਸੱਦਣ, ਕਹਿੰਦਾ ਚਾਚਾ ਦੁਕਾਨ 'ਚ ਅੱਗ ਲੱਗੀ ਹੋਈ ਹੈ।
ਕਿੱਥੇ ਰਹਿੰਦੇ ਆਪਾਂ?
ਆਹ ਪਿੰਡ malout ਹੀ।
ਜੀ।
ਹੂੰ, ਤੇ ਉਹ ਉਦੋਂ ਆ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਸੀਗੀ ਦੁਕਾਨ 'ਚ।
ਹਾਂਜੀ, ਤੁਸੀਂ ਆ ਕੇ ਅਹ, ਤੁਹਾਡੀ ਪਹਿਲਾ ਕੰਮ ਤੁਸੀਂ ਕੀ ਕੀਤਾ?
ਪਹਿਲਾਂ ਸ਼ਟਰ ਚੱਕਿਆ ਜੀ ਇੱਧਰੋਂ, ਇਹ ਫਿਰ ਕਰੰਟ ਸੀਗਾ ਇਹਦੇ 'ਚ, ਫਿਰ ਆਹ ਟੰਬੇ ਨਾਲ ਚੱਕਿਆ।
ਹਾਂਜੀ। ਅੱਛਾ ਜੀ।
ਹੂੰ, ਫਿਰ ਚੱਕ ਕੇ ਤਿੰਨ ਮੋਟਰਸਾਈਕਲ ਇੱਧਰ ਸੀ, ਇਹ ਕੱਢੇ ਆ।
ਹਾਂਜੀ।
ਬਾਕੀ ਉਧਰ ਛੇ ਸੱਤ ਤਾਂ ਸੜ ਹੀ ਗਏ, ਉਹ ਪਏ ਵਿੱਚ ਹੀ ਪਏ ਆ ਜੀ।
ਵਿੱਚ ਹੀ ਸੜ ਗਏ?
ਛੇ ਸੱਤ ਸਾਰਾ ਟੂਲ ਟਾਲ ਜੋ ਵੀ ਸੀਗਾ, ਇਨਵਰਟਰ ਇਨਵਰਟਰ ਸਭ ਕੁਝ ਸੜ ਗਿਆ ਵਿੱਚ ਹੀ।
ਅੱਛਾ, ਹੋਰ ਕੀ? ਅੱਛਾ ਭਾਈ ਸਾਹਿਬ, ਆਹ ਕਾਹਦੀ ਦੁਕਾਨ ਆ?
ਇਹ ਡਾਕਟਰ ਦੀ ਸੀਗੀ।
ਇਹ ਵੀ ਸੜ ਗਈ ਇਹਦਾ ਸਮਾਨ?
ਹਾਂ ਹਾਂ, ਇਹਦਾ ਛੱਤ ਇਹਦੀ ਵੀ ਖਰਾਬ ਹੋ ਗਈ ਸਾਰੀ।
ਅੱਛਾ ਜੀ।
ਹੂੰ।
ਤੇ ਅਹ, ਕੀ ਕੁਛ ਸੀ ਸਮਾਨ ਤੁਹਾਡੇ ਦੁਕਾਨ ਦੇ ਵਿੱਚ ਹੋਰ ਸਾਰਾ ਟੋਟਲ?
ਅੱਠ ਨੌ ਮੋਟਰਸਾਈਕਲ ਸੀਗੇ ਜੀ, ਤੇ ਬਾਕੀ ਟੂਲ ਟੱਪਾ ਸਾਰਾ ਕੁਝ ਹੀ ਸੀਗਾ ਜੀ।
ਹਾਂਜੀ।
ਉਹ ਸਾਰਾ ਸੜ ਗਿਆ ਜੀ ਸਾਰਾ ਕੁਝ।
ਕਿੰਨਾ ਕੁ ਨੁਕਸਾਨ ਹੋ ਗਿਆ?
ਹੋ ਹੀ ਗਿਆ ਅੱਠ ਦਸ ਲੱਖ ਦਾ ਨੁਕਸਾਨ।
ਤੇ ਹੁਣ ਜਿਵੇਂ ਦੇਖਣ ਦੇ ਵਿੱਚ ਲੱਗਦਾ ਪਿਆ ਕੁਝ ਵੀ ਨਹੀਂ ਬਚਿਆ।
ਨਾ ਜੀ, ਕੁਛ ਨਹੀਂ ਬਚਿਆ।
ਚਲੋ, ਸੋ ਲਾਈਵ ਤੁਸੀਂ ਵੇਖ ਰਹੇ ਹੋ ਇਸ ਵੇਲੇ malout ਦੇ ਵਿੱਚ ਫਾਜ਼ਿਲਕਾ ਰੋਡ ਤੇ ਇਹ ਦੁਕਾਨ ਹੈ, ਮੋਟਰਸਾਈਕਲ ਰਿਪੇਅਰ ਦੀ ਦੁਕਾਨ ਹੈ। ਜਿਸ ਤਰ੍ਹਾਂ ਕਿ ਅ, ਦੁਕਾਨ ਮਾਲਕ ਨੇ ਦੱਸਿਆ ਕਿ ਅੱਠ ਤੋਂ ਦਸ ਮੋਟਰਸਾਈਕਲ ਜਿਹੜੇ ਸੜ ਚੁੱਕੇ ਆ, ਦੋ ਤੋਂ ਤਿੰਨ ਮੋਟਰਸਾਈਕਲ ਤੁਸੀਂ ਬਾਹਰ ਖੜੇ ਦੇਖ ਰਹੇ ਹੋ, ਇੱਕ ਸਕੂਟਰ ਅ, ਮੋਟਰਸਾਈਕਲ ਨੇ ਦੋ, ਇੱਕ ਬੁਲਟ ਮੋਟਰਸਾਈਕਲ ਹੈ ਜੋ ਰਾਇਲ ਐਨਫੀਲਡ ਜਿਹੜਾ ਖੜਿਆ ਹੋਇਆ, ਇਹ ਵੀ ਸੜਿਆ ਨਜ਼ਰ ਆਉਂਦਾ ਪਿਆ। ਇੱਕ ਵਾਰ ਮੈਂ ਫਿਰ ਤੋਂ ਕਹੂੰਗਾ ਕੈਮਰਾਮੈਨ ਨੂੰ ਜਿਹੜੀਆਂ ਦੁਕਾਨ ਦੀਆਂ ਤਸਵੀਰਾਂ ਨੇ ਉਹ ਦੁਬਾਰਾ ਵਿਖਾਈਆਂ ਜਾਣ। ਜਿਸ ਤਰ੍ਹਾਂ ਕਿ ਅ, ਦੁਕਾਨ ਮਾਲਕ ਦੇ ਦੱਸੇ ਅਨੁਸਾਰ ਕਿ ਸੱਤ ਤੋਂ ਅੱਠ ਮੋਟਰਸਾਈਕਲ ਜਿਹੜੇ ਵਿੱਚ ਸੜ ਗਏ ਆ, ਤਾਂ ਜੇਕਰ ਕੈਮਰੇ ਨੂੰ ਅਸੀਂ ਜ਼ੂਮ ਕਰਕੇ ਵੇਖਦੇ ਹਾਂ ਤਾਂ ਪ- ਪਤਾ ਲੱਗਦਾ ਹੈ ਕਿ ਇਹਦੇ ਵਿੱਚ ਜਿਹੜੇ ਮੋਟਰਸਾਈਕਲ ਪਏ ਨੇ,
ਪੰਜ ਛੇ ਵਜੇ ਜੀ ਅੰਦਰ।
ਉਹ ਖੜੀਆਂ ਖੜੀਆਂ ਮੋਟਰਸਾਈਕਲ ਜਿਹੜੀ ਖੜੀਆਂ ਪਰਲੇ ਪਾਸੇ ਜਾ ਵੜੋ।
ਜਿਹੜੇ ਮੋਟਰਸਾਈਕਲ ਨੇ ਉਹ ਸੜੇ ਨਜ਼ਰ ਆ ਰਹੇ ਆ। ਹੋਰ ਵੀ ਕਾਫੀ ਸਾਰਾ ਸਮਾਨ, ਜਿਵੇਂ ਤੁਸੀਂ ਅਲਮਾਰੀ ਪਈ ਵੇਖਦੇ ਪਏ ਹੋ ਜਾਂ ਹੋਰ ਵੀ ਜਿੰਨਾ ਵੀ ਸਮਾਨ ਵਿੱਚ ਪਿਆ ਉਹ ਸਾਰਾ ਸੜਿਆ ਨਜ਼ਰ ਆ ਰਿਹਾ। ਇੱਕ ਵਾਰ ਜੇ ਛੱਤ ਦੇ ਉੱਤੇ ਨਿਗਾਹ ਮਾਰੀ ਜਾਵੇ ਤਾਂ ਛੱਤ ਵੀ ਜਿਹੜੀ ਆ ਉਹ ਪੂਰੀ ਤਰ੍ਹਾਂ ਜਿਹੜੀ ਸੜੀ ਪਈ ਆ। ਤਾਂ ਅੱਠ ਤੋਂ ਦਸ ਲੱਖ ਦਾ ਨੁਕਸਾਨ ਜਿਹੜਾ ਇਹ ਦੱਸਿਆ ਜਾ ਰਿਹਾ। ਛੋਟੀ ਜਿਹੀ ਦੁਕਾਨ ਆ, ਛੋਟੀ ਦੁਕਾਨ ਦੇ ਵਿੱਚ ਸਮਾਨ ਜਿਸ ਤਰ੍ਹਾਂ ਸੀ, ਸੋ ਇਹ ਅ, ਇਸ ਤਰ੍ਹਾਂ ਨਾਲ ਆਪਾਂ ਦੇਖ ਸਕਦੇ ਹਾਂ ਕਿ ਇੱਕ ਗਰੀਬ ਪਰਿਵਾਰ ਜਿਸ ਨੂੰ ਕਿ ਐਡਾ ਵੱਡਾ ਜਿਹੜਾ ਨੁਕਸਾਨ ਹੋਇਆ ਹੈ, ਬੇਹੱਦ ਅਹ, ਜਿਹੜਾ ਇੰਨਾ ਵੱਡਾ ਨੁਕਸਾਨ ਜਦੋਂ ਹੋ ਜਾਂਦਾ ਤਾਂ ਅਹ, ਜਿਹੜਾ ਪੂਰੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਆ ਉਹ ਇਸ ਦੁਕਾਨ ਦੇ ਵਿੱਚ ਲੱਗੀ ਹੁੰਦੀ ਆ। ਤਾਂ ਅੱਗੇ ਦੇ ਜਿਹੜੀ ਅਹ, ਤੁਸੀਂ ਸਿਚੁਏਸ਼ਨ ਆ ਜਿਹੜੀ ਉਹ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਔਖਾ ਹੋ ਜਾਂਦਾ ਬਾਅਦ ਦੇ ਵਿੱਚ ਸਰਵਾਈਵ ਕਰਨਾ। ਹੁਣ ਕਿੰਨਾ ਔਖਾ ਹੋਏਗਾ ਇਹਨਾਂ ਨੂੰ ਅ, ਵਾਪਸ ਕਰਨਾ, ਕਿਉਂ ਜੋ ਕੀ ਹੈ ਕਿ ਅ, ਜਿੰਨੀ ਵੀ ਇਹਨਾਂ ਨੇ ਹੁਣ ਤੱਕ ਪੂੰਜੀ ਜਿਹੜੀ ਇਕੱਠੀ ਕੀਤੀ ਸੀ ਇਹ ਦੁਕਾਨ ਹੀ ਸੀ, ਦੁਕਾਨ ਹੁਣ ਸੜ ਗਈ ਆ। ਤਾਂ ਹੁਣ ਕਿਵੇਂ ਜਿਹੜਾ ਹੈ ਉਹ ਵਾਪਸੀ ਕਰਨਗੇ? ਕਿੰਨੇ ਸਾਲ ਜਿਹੜਾ ਇਹਨਾਂ ਨੂੰ ਇਹਨੂੰ ਬਣਾਉਣ ਦੇ ਲਈ ਸੰਘਰਸ਼ ਕੀਤਾ ਪੈਣਾ ਪਿਆ ਸੀ, ਤਾਂ ਹੁਣ ਜਿਹੜਾ ਹੈ ਅ, ਦੁਬਾਰਾ ਇਸ ਨੂੰ ਵਾਪਸ ਕ- ਅ, ਖੜਾ ਕਰਨ ਦੇ ਉੱਤੇ ਕਿੰਨਾ ਜਿਹੜੀ ਮਿਹਨਤ ਇਹਨਾਂ ਨੂੰ ਕਰਨੀ ਪਏਗੀ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ malout ਦੇ ਵਿੱਚ ਫਾਜ਼ਿਲਕਾ ਰੋਡ ਤੇ ਜਿਹੜੀ ਮੋਟਰਸਾਈਕਲ ਰਿਪੇਅਰ ਦੀ ਜਿਹੜੀ ਸ਼ਾਪ ਸੀ ਉਹ ਸੜ ਚੁੱਕੀ ਹੈ।